ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਬਹੁਤ ਹੀ ਕਰਾਰੇ, ਗਰਮਾ ਗਰਮ ਅਤੇ ਟੇਸਟ ਨਾਲ ਭਰਪੂਰ ਆਲੂ ਮਿਰਚ ਦੇ ਪਕੌੜੇ। ਜੇ ਤੁਹਾਨੂੰ ਮੇਰੀ ਰੈਸਪੀ ਵੀਡੀਓ ਪਸੰਦ ਨੇ ਤਾਂ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਪਕੌੜੇ ਬਣਾਉਣ ਲਈ ਮੈਂ ਲਏ ਦੋ ਆਲੂ, ਤਿੰਨ ਪਿਆਜ਼, ਚਾਰ ਪੰਜ ਹਰੀਆਂ ਮਿਰਚਾਂ, ਲਸਣ, ਅਦਰਕ ਤੇ ਪਾਲਕ। ਇਹਨਾਂ ਸਾਰਿਆਂ ਨੂੰ ਅਸੀਂ ਪਹਿਲੇ ਕੱਟ ਲਵਾਂਗੇ। ਸਭ ਤੋਂ ਪਹਿਲਾਂ ਅਸੀਂ ਕੱਟੇ ਆਲੂ, ਫਿਰ ਪਿਆਜ਼, ਨਾਲ ਹੀ ਅਸੀਂ ਕੱਟ ਲਾਂਗੇ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਨੂੰ ਅਸੀਂ ਸਾਬਤ ਹੀ ਪਕੌੜੇ ਕੱਢਣੇ ਨੇ ਤੇ ਸਿਰਫ ਅਸੀਂ ਇਸ ਨੂੰ ਕੱਟ ਹੀ ਲਗਾਉਣਾ ਆ। ਕੱਟ ਲਗਾ ਕੇ ਨਾਲ ਅਸੀਂ ਕੱਟ ਲਾਂਗੇ ਪਾਲਕ ਨੂੰ। ਪਾਲਕ ਨੂੰ ਤੁਸੀਂ ਬਰੀਕ ਬਰੀਕ ਕੱਟ ਲਿਓ। ਪਾਲਕ ਕੱਟਣ ਤੋਂ ਬਾਅਦ ਅਸੀਂ ਲਸਣ ਅਦਰਕ ਨੂੰ ਕੱਟ ਲਵਾਂਗੇ। ਕੱਟ ਕੇ ਇਹਨੂੰ ਚੱਠੂ ਵਿੱਚ ਕੁੱਟ ਲਵਾਂਗੇ। ਜਦੋਂ ਅਸੀਂ ਪਕੌੜਿਆਂ ਦੇ ਵਿੱਚ ਅਦਰਕ ਲਸਣ ਨੂੰ ਕੁੱਟ ਕੇ ਪਾਉਂਦੇ ਹਾਂ ਤੇ ਪਕੌੜਿਆਂ ਦਾ ਬਹੁਤ ਹੀ ਵਧੀਆ ਟੇਸਟ ਆਉਂਦਾ ਆ। ਕੌਲੀ ਦੇ ਕਰੀਬ ਅਸੀਂ ਲੈਣਾ ਵੇਸਣ ਤੇ ਵੇਸਣ ਦੇ ਵਿੱਚ ਸਵਾਦ ਅਨੁਸਾਰ ਸਾਰੇ ਮਸਾਲੇ ਐਡ ਕਰਾਂਗੇ। ਮੈਂ ਲਿਆ ਨਮਕ, ਹਲਦੀ, ਸੁੱਕਾ ਧਨੀਆ, ਜੀਰਾ, ਮਸਾਲਾ, ਆਮਚੂਰ। ਤੁਸੀਂ ਆਪਣੇ ਸਵਾਦ ਅਨੁਸਾਰ ਮਸਾਲੇ ਲੈ ਸਕਦੇ ਹੋ ਤੇ ਪਾਣੀ ਪਾ ਕੇ ਅਸੀਂ ਵੇਸਣ ਨੂੰ ਘੋਲ ਲਵਾਂਗੇ। ਵੇਸਣ ਦਾ ਬੈਟਰ ਨਾ ਪਤਲਾ ਹੋਣਾ ਚਾਹੀਦਾ ਤੇ ਨਾ ਹੀ ਸੰਘਣਾ, ਤੇ ਪਾਣੀ ਯਕਦਮ ਸਾਰਾ ਨਹੀਂ ਪਾਉਣਾ, ਅਸੀਂ ਵੇਸਣ ਦੇ ਹਿਸਾਬ ਦੇ ਨਾਲ ਹੀ ਪਾਣੀ ਪਾਵਾਂਗੇ। ਤੇ ਕੁੱਟਿਆ ਹੋਇਆ ਲਸਣ ਪਿਆਜ਼ ਅਸੀਂ ਬੈਟਰ ਦੇ ਵਿੱਚ ਪਾ ਦਾਂਗੇ, ਨਾਲ ਹੀ ਪਾ ਦਾਂਗੇ ਅਸੀਂ ਕੱਟਿਆ ਹੋਇਆ ਧਨੀਆ। ਤੁਸੀਂ ਪਕੌੜਿਆਂ ਦੇ ਵਿੱਚ ਧਨੀਆ ਜ਼ਰੂਰ ਪਾਇਓ। ਐਂਡ 'ਚ ਪਾਵਾਂਗੇ ਅਸੀਂ ਅੱਧਾ ਚਮਚ ਬੇਕਿੰਗ ਸੋਡਾ। ਬੇਕਿੰਗ ਸੋਡਾ ਪਾਉਣ ਨਾਲ ਪਕੌੜੇ ਬਹੁਤ ਹੀ ਕਰਾਰੇ ਤੇ ਕੁਰਕਣੇ ਬਣਦੇ ਨੇ। ਵੇਸਣ ਦੇ ਘੋਲ ਵਿੱਚ ਅਸੀਂ ਪਾਵਾਂਗੇ ਕੱਟੇ ਹੋਏ ਆਲੂ, ਪਿਆਜ਼ ਤੇ ਪਾਲਕ। ਜਦੋਂ ਤੇਲ ਚੰਗੀ ਤਰ੍ਹਾਂ ਗਰਮ ਹੋ ਜਾਵੇ ਤਾਂ ਆਲੂ ਅਤੇ ਮਿਰਚਾਂ ਨੂੰ ਬੇਸਣ ਦੇ ਵਿੱਚ ਘੋਲ ਕੇ, ਡੁਬੋ ਡੁਬੋ ਕੇ ਹੌਲੀ ਹੌਲੀ ਤੇਲ ਵਿੱਚ ਪਾਓ। ਪਕੌੜਿਆਂ ਨੂੰ ਦਰਮਿਆਨੀ ਅੱਗ ਤੇ ਤਲਣਾ ਅਸੀਂ, ਜਦੋਂ ਤੱਕ ਉਹ ਸੁਨਹਿਰੇ ਅਤੇ ਕਰਾਰੇ ਨਾ ਹੋ ਜਾਣ। ਫਿਰ ਪਕੌੜੇ ਸਾਡੇ ਜਦੋਂ ਚੰਗੀ ਤਰ੍ਹਾਂ ਬਣ ਜਾਣਗੇ, ਯਾਨੀ ਕਿ ਪੱਕ ਜਾਣਗੇ, ਤੇ ਫਿਰ ਅਸੀਂ ਇਸ ਨੂੰ ਇੱਕ ਪਲੇਟ ਵਿੱਚ ਬਾਹਰ ਕੱਢ ਲਾਂਗੇ। ਜਦੋਂ ਇਸ ਨੂੰ ਬਾਹਰ ਕੱਢਣਾ ਤਾਂ ਤੁਸੀਂ ਪਲੇਟ ਦੇ ਵਿੱਚ ਟਿਸ਼ੂ ਪੇਪਰ ਨੂੰ ਜ਼ਰੂਰ ਰੱਖਿਓ, ਤਾਂ ਜੋ ਵਾਧੂ ਤੇਲ ਪੇਪਰ ਦੇ ਨਾਲ ਲੱਗ ਸਕੇ। ਤੇ ਦੇਖੋ, ਪਕੌੜੇ ਸਾਡੇ ਬਣ ਗਏ ਨੇ ਆਲੂ ਤੇ ਪਾਲਕ ਦੇ। ਇਹਨਾਂ ਨੂੰ ਹੁਣ ਅਸੀਂ ਇੱਕ ਪਲੇਟ ਵਿੱਚ ਕੱਢ ਲਵਾਂਗੇ। ਇਸ ਤੋਂ ਬਾਅਦ ਅਸੀਂ ਪਾਵਾਂਗੇ ਮਿਰਚਾਂ ਦੇ। ਤੁਸੀਂ ਇਹਨਾਂ ਨੂੰ ਇਕੱਠੇ ਵੀ ਕੱਢ ਸਕਦੇ ਹੋ ਤੇ ਵੱਖਰੇ ਵੱਖਰੇ ਕਰਕੇ ਵੀ ਕੱਢ ਸਕਦੇ ਹੋ। ਲਓ ਜੀ, ਤਿਆਰ ਨੇ ਸਾਡੇ ਕਰਾਰੇ ਆਲੂ ਵਾਲੇ ਪਕੌੜੇ। ਇਹਨਾਂ ਨੂੰ ਅਸੀਂ ਹਰੀ ਚਟਨੀ, ਇਮਲੀ ਦੀ ਚਟਨੀ ਜਾਂ ਟਮਾਟਰ ਸੌਸ ਨਾਲ ਸਰਵ ਕਰਾਂਗੇ। ਬਰਸਾਤ ਜਾਂ ਸਰਦੀ ਦੇ ਮੌਸਮ ਵਿੱਚ ਇਹ ਪਕੌੜੇ ਚਾਹ ਨਾਲ ਬਹੁਤ ਹੀ ਵਧੀਆ ਲੱਗਦੇ ਨੇ। ਮੇਰੇ ਬੱਚਿਆਂ ਨੂੰ ਆਲੂ ਦੇ ਪਕੌੜੇ ਖਾਣਾ ਬਹੁਤ ਹੀ ਪਸੰਦ ਨੇ ਤੇ ਮੈਂ ਉਹਨਾਂ ਲਈ ਆਲੂ ਦੇ ਪਕੌੜੇ ਵੱਖਰੇ ਕੱਢੇ ਨੇ, ਕਿਉਂਕਿ ਉਹ ਇਕੱਠੇ ਮਿਰਚਾਂ ਦੇ ਜਾਂ ਪਾਲਕ ਦੇ ਪਕੌੜੇ ਖਾਣਾ ਬਿਲਕੁਲ ਪਸੰਦ ਨਹੀਂ ਕਰਦੇ। ਇਸ ਤੋਂ ਬਾਅਦ ਅਸੀਂ ਕੱਢਾਂਗੇ ਮਿਰਚਾਂ ਵਾਲੇ।
ਵੇਸਣ ਵਿੱਚ ਮਿਰਚਾਂ ਨੂੰ ਪਾ ਕੇ ਤੇ ਇੱਕ ਇੱਕ ਕਰਕੇ ਅਸੀਂ ਗਰਮ ਤੇਲ ਦੇ ਵਿੱਚ ਮਿਰਚਾਂ ਨੂੰ ਪਾਵਾਂਗੇ। ਇਹ ਪਕੌੜੇ ਬਹੁਤ ਹੀ ਜ਼ਿਆਦਾ ਟੇਸਟ ਲੱਗਦੇ ਨੇ ਤੇ ਇਹ ਇੰਨੇ ਕਰਾਰੇ ਬਣਦੇ ਨੇ, ਤੁਸੀਂ ਇੱਕ ਵਾਰੀ ਬਣਾ ਕੇ ਖਾਓਗੇ ਤੇ ਇਸ ਨੂੰ ਬਾਰ-ਬਾਰ ਬਣਾਓਗੇ। ਮੈਨੂੰ ਤੇ ਇਹ ਪਕੌੜੇ ਬਹੁਤ ਜ਼ਿਆਦਾ ਪਸੰਦ ਨੇ। ਤੇ ਇਹਨੂੰ ਅਲਟ ਪਲਟ ਕਰਕੇ ਚੰਗੀ ਤਰ੍ਹਾਂ ਪਕਾ ਲਵਾਂਗੇ। ਤੇ ਦੇਖੋ, ਮਿਰਚਾਂ ਵਾਲੇ ਪਕੌੜੇ ਵੀ ਸਾਡੇ ਤਿਆਰ ਹੋ ਗਏ ਨੇ। ਲਓ ਜੀ, ਤਿਆਰ ਨੇ ਸਾਡੇ ਗਰਮਾ ਗਰਮ ਆਲੂ ਮਿਰਚ ਵਾਲੇ ਪਕੌੜੇ। ਚਾਹ ਦੇ ਕੱਪ ਨਾਲ ਇਹ ਪਕੌੜੇ ਹੋਰ ਵੀ ਜ਼ਿਆਦਾ ਸਵਾਦ ਲੱਗਦੇ ਨੇ। ਦੋਸਤੋ, ਜੇ ਤੁਹਾਨੂੰ ਇਹ ਆਲੂ ਮਿਰਚ ਪਕੌੜੇ ਦੀ ਰੈਸਪੀ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਲੱਗਦੇ ਬੈਲ ਬਟਨ ਨੂੰ ਜ਼ਰੂਰ ਪ੍ਰੈਸ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹਿਲੇ ਮਿਲ ਸਕੇ। ਤੇ ਫਿਰ ਮਿਲਾਂਗੇ ਅਸੀਂ ਅਗਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਤੁਹਾਡਾ ਮੇਰੀ ਵੀਡੀਓ ਵੇਖਣ ਲਈ। Bye bye.